ਹਾਂਜੀ ਮਿੱਤਰੋ, ਆਪਣੇ ਸਾਰਿਆਂ ਦੇ ਘਰਾਂ ਦੇ ਵਿੱਚ ਅੰਬ ਦਾ ਅਚਾਰ ਪੈਣਾ ਸ਼ੁਰੂ ਹੋ ਗਿਆ ਆ ਤੇ ਕਈਆਂ ਲੋਕਾਂ ਦੀ ਨਾ ਅਕਸਰ ਹੀ ਸ਼ਿਕਾਇਤ ਆਉਂਦੀ ਆ ਵੀ ਸਾਡਾ ਅੰਬ ਦਾ ਅਚਾਰ ਜਿਹੜਾ ਆ ਉਹ ਖਰਾਬ ਹੋ ਗਿਆ ਆ। ਤੇ ਅੱਜ ਆਪਾਂ ਤੁਹਾਨੂੰ ਇਸ ਤਰੀਕੇ ਦੇ ਨਾਲ ਅੰਬ ਦਾ ਅਚਾਰ ਪਾਉਣਾ ਦੱਸਾਂਗੇ ਵੀ ਜਿਹੜਾ ਤੁਹਾਡਾ ਅਚਾਰ ਕਦੇ ਵੀ ਖਰਾਬ ਨਹੀਂ ਹੋਏਗਾ। ਤੇ ਉਹਦੀ ਵਜ੍ਹਾ ਕੀ ਹੁੰਦੀ ਆ ਅੰਬ ਦਾ ਅਚਾਰ ਖਰਾਬ ਹੋਣ ਦੀ, ਆਪਾਂ ਮੰਮੀ ਤੋਂ ਪੁੱਛਦੇ ਆਂ। ਹਾਂਜੀ ਮੰਮੀ, ਦੱਸੋ ਵੀ ਅੰਬ ਦਾ ਅਚਾਰ ਪਹਿਲਾਂ ਖਰਾਬ ਕਿਉਂ ਹੁੰਦਾ ਆ?
ਪੁੱਤ, ਇਹ ਅੰਬ ਦਾ ਅਚਾਰ ਤਾਂ ਖਰਾਬ ਹੁੰਦਾ ਵਾ, ਜਦੋਂ ਅਸੀਂ ਅੰਬਾਂ ਨੂੰ ਟੁੱਕ ਕੇ ਤੇ ਸਿੱਧਾ ਹੀ ਮਿਰਚ ਮਸਾਲਾ ਪਾ ਕੇ ਤੇ ਡੱਬੇ ਦੇ ਵਿੱਚ ਪਾ ਦਿੰਨੇ ਆ ਨਾ, ਫਿਰ ਉਹ ਪਾਣੀ ਛੱਡ ਜਾਂਦਾ ਆ, ਤਾਂ ਕਰਕੇ ਅਚਾਰ ਖਰਾਬ ਹੁੰਦਾ ਵਾ। ਤੇ ਇਹਨਾਂ ਨੂੰ ਆਪਾਂ ਟੁੱਕ ਕੇ ਲੂਣ ਲਾ ਕੇ ਤੇ ਧੁੱਪੇ ਪਾਉਣਾ, ਇੱਕ ਧੁੱਪ ਪੂਰੀ ਲਵਾਉਣੀ ਆ, ਫਿਰ ਇਹਨਾਂ ਨੇ ਪਾਣੀ ਛੱਡ ਦੇਣਾ ਵਾ ਤੇ ਸੁੱਕ ਜਾਣੇ ਆ ਅੰਬ, ਫਿਰ ਕਦੀ ਵਾਸਤੇ ਅਚਾਰ ਖਰਾਬ ਨਹੀਂ ਹੁੰਦਾ।
ਅੱਛਾ, ਮਤਲਬ ਕਿ ਅੰਬ ਦਾ ਅਚਾਰ ਪਾਉਣ ਤੋਂ ਪਹਿਲਾਂ ਇਹਨਾਂ ਨੂੰ ਕੱਟ ਕੇ ਤੇ ਲੂਣ ਲਾ ਕੇ ਤੇ ਇਹਨਾਂ ਦਾ ਪਾਣੀ ਨਿਚੋੜਨਾ ਆ।
ਹਾਂ।
ਤੇ ਜਦੋਂ ਪਾਣੀ ਨੁਚੜ ਜਾਂਦਾ ਆ ਤੇ ਫਿਰ ਮਸਾਲੇ ਰਲਾ ਕੇ ਤੇ ਫਿਰ ਆਪਾਂ ਅਚਾਰ ਪਾਉਣਾ ਆ।
ਹਾਂ, ਫੇਰ ਪਾਉਣਾ।
ਫਿਰ ਨਹੀਂ ਖਰਾਬ ਹੋਏਗਾ।
ਫਿਰ ਕਦੀ ਨਹੀਂ ਖਰਾਬ ਹੁੰਦਾ।
ਠੀਕ ਆ, ਤੇ ਅੱਜ ਆਪਾਂ ਕਿੰਨੇ ਕਿਲੋ ਅਚਾਰ ਪਾਉਣ ਲੱਗੇ ਆਂ ਤੇ ਕੀ ਮਸਾਲੇ ਪਾਉਣ ਲੱਗੇ ਆਂ, ਫਿਰ ਦੱਸੋ ਸਾਰੀ ਆਪਣੀ ਆਡੀਅੰਸ ਨੂੰ ਹੁਣ।
ਅੱਛਾ, ਇਹ 10 ਕਿਲੋ ਅੰਬ ਆ।
ਅੱਛਾ ਜੀ।
ਤੇ ਇਹਨਾਂ ਦੇ ਵਿੱਚ ਪਾਇਆ ਜੇ।
ਇੱਕ ਮਿੰਟ, ਹੁਣ ਕਾਪੀ ਪੈਨ ਚੱਕੋ ਤੇ ਸਾਰੇ ਮਸਾਲੇ ਨੋਟ ਕਰ ਲਓ।
ਆਹੋ।
ਕਿੱਦਾਂ ਕਿੱਦਾਂ ਆਪਾਂ ਪਾਏ ਆ ਤੇ ਕੀ ਕੀ ਕੀਤਾ ਆ।
ਆਹ ਮੇਥਰੇ ਪਾਈਆ।
ਠੀਕ ਆ ਜੀ। ਲਓ ਵੀ ਮਿੱਤਰੋ, ਨੋਟ ਕਰੀ ਜਾਓ, ਮੇਥਰੇ ਪਾ ਤੇ ਪਾਈਆ ਆਪਾਂ ਵਿੱਚ ਇਹਦੇ।
ਤੇ ਕਲੌਂਜੀ 100 ਗ੍ਰਾਮ।
ਕਲੌਂਜੀ 100 ਗ੍ਰਾਮ, ਠੀਕ ਆ ਜੀ।
ਜ਼ਿਆਦਾ ਨਹੀਂ ਪਾਉਣੀ ਚਾਹੀਦੀ, ਨਹੀਂ ਤੇ ਅਚਾਰ ਜਿਹੜਾ ਕਾਲਾ ਹੋ ਜਾਂਦਾ।
ਕਾਲਾ ਹੋ ਜਾਂਦਾ।
ਠੀਕ ਆ ਜੀ, ਆਪਣੇ ਅਕੋਰਡਿੰਗ ਪਾ ਲਿਓ ਜਿੰਨਾ ਤੁਸੀਂ ਪਾਉਣਾ ਹੈ।
ਤੇ ਰਾਈ ਸਰੋਂ 50 ਗ੍ਰਾਮ।
ਰਾਈ ਸਰੋਂ 50 ਗ੍ਰਾਮ ਜੀ। ਅੱਗੇ ਜੀ?
ਕਾਲੀ ਮਿਰਚ ਵੀ 100 ਗ੍ਰਾਮ।
ਕਾਲੀ ਮਿਰਚ ਵੀ 100 ਗ੍ਰਾਮ। ਨੋਟ ਕਰੀ ਜਾਓ ਕਾਪੀ ਪੈਨ ਫੜ ਕੇ। ਤੇ ਅੱਗੇ ਆ ਗਈ ਜੀ ਸੌਂਫ। ਇਹ ਕਿੰਨੀ ਪਾਉਣੀ ਮੰਮੀ?
ਇਹ ਵੀ ਪਾਈਆ।
ਪਾਈਆ?
ਹਾਂ।
10, ਅਸੀਂ ਦੱਸਣ ਡਏ ਆਂ ਜੀ ਤੁਹਾਨੂੰ 10 ਕਿਲੋ ਅਚਾਰ ਦੇ ਹਿਸਾਬ ਦੇ ਨਾਲ, ਬਾਕੀ ਤੁਸੀਂ ਵੱਧ ਅਚਾਰ ਪਾਉਣਾ ਤੇ ਇਹਦੀ ਮਾਤਰਾ ਜਿਹੜੀ ਵਧਾ ਵੀ ਸਕਦੇ ਜੇ। ਅੱਗੇ ਜੀ ਹੁਣ?
ਲਾਲ ਮਿਰਚ।
ਲਾਲ ਮਿਰਚ, ਇਹ ਕਿੰਨੀ ਆ?
ਤੇ ਜੇ ਕੋਈ ਲਾਲ ਮਿਰਚ ਨਾ ਖਾਂਦਾ ਹੋਏ, ਹਰੀ ਵੀ ਪਾ ਸਕਦਾ?
ਨਾ।
ਹਾਂ, ਹਰੀ ਕਿੱਥੋਂ ਪੈ ਜਾਣੀ ਆ?
ਇਹ ਅਚਾਰ ਦੇ ਵਿੱਚ ਲਾਲ ਮਿਰਚ ਜ਼ਰੂਰ ਪਾਉਣੀ ਪਾਉਣੀ ਆ।
ਠੀਕ ਹੈ ਜੀ, ਉਹ ਉਹ ਕਿਉਂ ਭਲਾ?
ਇਹ ਵੀ 100 ਗ੍ਰਾਮ ਆ। ਇਹ ਹਰੀ ਪੈਂਦੀ ਨਹੀਂ, ਇਹਦੇ ਚ ਪੈਂਦੀ ਲਾਲ ਮਿਰਚ।
ਲਾਲ ਪੈਂਦੀ ਆ, ਠੀਕ ਆ। ਅੱਗੇ ਜੀ?
ਅੱਗੇ ਵੀ ਦੱਸਨੇ ਆ।
ਠੀਕ ਆ। ਕਿੰਨੇ ਕੁ ਰਹਿ ਗਏ ਹੋਰ?
ਥੋੜ੍ਹੀ ਪਾਉਣੇ ਆ, ਜ਼ਿਆਦਾ ਨਾ ਹੋ ਜੇ।
ਠੀਕ ਆ। ਆ ਗਈ ਹਲਦੀ। ਹਾਂ, ਤੇ ਹਲਦੀ ਕਿੰਨੀ ਪਾਉਣੀ ਆ?
200 ਗ੍ਰਾਮ।
200 ਗ੍ਰਾਮ, ਠੀਕ ਆ ਜੀ। ਸੁੱਟੋ ਅਗਾਂਹ ਮਿੰਟੋ ਮਿੰਟ ਹੀ। ਅੱਗੇ ਕੀ ਆ ਗਿਆ? ਲੂਣ।
ਲੂਣ।
ਲੂਣ ਕਿੰਨਾ, ਇੱਕ ਪੈਕਟ?
ਨਹੀਂ, ਥੋੜ੍ਹਾ ਪਾਉਣਾ, ਅੱਧਾ। ਪਹਿਲਾਂ ਪਾਤਾ ਸੀ ਨਾ।
ਠੀਕ ਆ, ਅੱਧਾ। ਓਕੇ। ਤੇ ਹੁਣ ਕੀ ਰਹਿ ਗਿਆ? ਤੇਲ। ਤੇਲ ਕਿੰਨਾ?
ਤੇਲ 1 ਕਿਲੋ ਸਾੜਿਆ।
1 ਕਿਲੋ ਜਿਹੜਾ ਪਹਿਲਾਂ ਉਹਨੂੰ ਸਾੜ ਲਿਆ ਆਪਾਂ ਤੇਲ ਨੂੰ।
ਸਾੜ ਕੇ ਠੰਡਾ ਕਰ ਲਿਆ।
ਠੰਡਾ ਕਰਕੇ ਤੇ ਫਿਰ ਹੁਣ ਲੱਗੇ ਆਂ ਜੀ ਠੀਕ ਆ ਜੀ।
ਫੇਰ ਲੱਗੇ ਪਾਉਣ।
ਲਓ ਵੀ ਮਿੱਤਰੋ, ਇਹ ਤੁਹਾਨੂੰ ਬਸ ਇੰਨੇ ਮਸਾਲੇ ਪੈਣੇ ਆ?
ਇੰਨੇ ਹੀ।
ਠੀਕ ਆ ਜੀ। ਲਓ ਮਿੱਤਰੋ, ਆਪਾਂ ਤੁਹਾਨੂੰ ਅਚਾਰ ਦੇ ਸਾਰੇ ਹੀ ਮਸਾਲੇ ਜਿਹੜੇ ਦੱਸਤੇ ਆ ਤੇ ਇਹਨਾਂ ਨੂੰ ਹੁਣ ਰਲਾ ਕੇ ਤੇ ਆਪਾਂ ਡੱਬੇ ਦੇ ਵਿੱਚ ਪਾ ਦੇਣਾ। ਤੇ ਮੰਮੀ, ਕਿੰਨੇ ਦਿਨਾਂ 'ਚ ਅਚਾਰ ਤਿਆਰ ਹੋ ਜਾਂਦਾ ਆ?
ਹਫ਼ਤੇ ਕੁ ਤੱਕ ਹੋ ਹੀ ਜਾਣਾ।
ਠੀਕ ਆ, ਤੇ ਇਹ ਹੁਣ ਰਲਾ ਕੇ ਤੇ ਆਹ ਲਾਗੇ ਰੱਖਿਆ ਜੀ ਆਪਾਂ ਮਰਦਬਾਨ, ਮਰਦਬਾਨ ਹੀ ਕਹਿੰਦੇ ਆ?
ਹਾਂ।
ਤੇ ਮਰਦਬਾਨ 'ਚ ਪਾ ਦੇਣਾ ਤੇ ਇਸ ਤਰੀਕੇ ਨਾਲ ਅਚਾਰ ਪਾਓਗੇ ਤੇ ਕਦੀ ਖਰਾਬ ਨਹੀਂ ਹੋਏਗਾ। ਤੇ ਧੰਨਵਾਦ ਤੁਹਾਡਾ ਸਾਰਿਆਂ ਦਾ ਲਾਸਟ ਤੱਕ ਵੇਖਣ ਵਾਸਤੇ ਵਲੌਗ ਨੂੰ। ਜਲਦੀ ਮਿਲਦੇ ਹਾਂ ਜੀ ਨੈਕਸਟ ਵਲੌਗ 'ਚ।